ਜਿੰਨੇ ਵੀ ਭਰਾ ਆਪਣੇ ਫੇਸਬੁੱਕ ਪੇਜ Dil Dar Bande ਨੂੰ ਪਿਆਰ ਕਰਦੇ ਆ ਜਾਂ YouTube channel Dildar Bande ਨਾਲ ਜੁੜੇ ਹੋਏ ਆ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿਣਾ।
ਸਾਰੇ ਬਾਈ ਦੇਖਣ ਦਾ ਧੰਨਵਾਦ, ਸ਼ੁਕਰੀਆ। ਸਾਰੇ ਜਿਹੜਾ ਮੇਲੇ ਦੇਖਣ ਆਏ ਉਹਨਾਂ ਦਾ ਵੀ ਧੰਨਵਾਦ। ਸਾਰੇ ਇੱਥੇ ਮੇਲੇ ਪਹੁੰਚਣ ਤੇ ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਮੰਨ ਲਓ ਇੱਥੇ ਬਹੁਤ ਮਿਹਨਤ ਕਰ ਰਹੇ ਹੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਆ ਜੀ?
ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਤਾਂ ਜੀ ਆਪਣੇ ਦੋਸਤਾਂ ਨੂੰ ਇਹ ਦੱਸੋ ਜਿਹੜੇ ਵੀਡੀਓ ਵੇਖ ਰਹੇ ਆ ਵੀ ਆਪਣਾ ਪਿੰਡ ਕਿਹੜਾ ਜੀ?
ਆਪਣਾ ਪਿੰਡ ਨਾਲ ਹੀ ਹੈ ਜੀ, 4-5 ਕਿਲੋਮੀਟਰ ਤੇ ਭਾਗੀ ਬਾਂਦਰ।
ਅੱਛਾ ਜੀ।
ਤੇ ਇਹ ਜਾਨਵਰ ਬਾਬਾ ਜੋਰਾ ਸਿੰਘ ਦੇ, ਇੱਥੇ ਅਸੀਂ ਨਾਲ ਹੁੰਦੇ ਇਹਨਾਂ ਦੇ।
ਅੱਛਾ ਜੀ।
ਤਲਵੰਡੀ ਸਾਬੋ ਤੋਂ ਇੱਥੋਂ ਹੀ ਹੈ ਇਹ ਮੰਨ ਲਓ ਜਾਨਵਰ।
ਠੀਕ ਆ, ਇੱਥੋਂ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹਨਾਂ ਦਾ ਤਾਂ ਪੂਰਾ ਹੀ ਯੋਗਦਾਨ ਹੁੰਦਾ ਮੰਡੀ 'ਚ, ਸਾਰਾ ਇਹਨਾਂ ਦਾ ਹੀ ਆ, ਕਰਤਾ ਧਰਤਾ।
ਹਾਂ, ਸਾਰਾ ਸਾਰਾ ਹੀ ਸਾਰਾ ਹੀ ਚਲੋ ਸਾਰੀ ਕਮੇਟੀ ਦਾ ਚਲੋ ਮੰਨ ਲਓ ਹਨਾ ਜੀ।
ਬਾਕੀ ਉਹ ਤਾਂ ਹੈਗੀ ਆ ਕਮੇਟੀ, ਉਹ ਤਾਂ ਨਾਲ ਹੈਗੀ ਆ ਵੀ ਵਿੱਚ ਜੋ ਬੰਦੇ ਹੁੰਦੇ ਆ ਉਹ ਕਰਤਾ ਧਰਤਾ ਬਣ ਜਾਂਦੇ।
ਤੇ ਹਾਂ ਬਸ ਮੇਨ ਤੇ ਹਾਂ ਨਾਲ ਤੇ ਬਹੁਤ ਇਹਨਾਂ ਦਾ ਸਾਰਾ ਬਹੁਤ ਉਪਰਾਲਾ ਹਾਂ ਇਹਨਾਂ ਦੀ ਹੈ ਜੀ ਮੰਨ ਲਓ ਸਾਰਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਤੇ ਕਿੰਨੇ ਜਾਨਵਰ ਆ ਜੀ ਇਹ ਸੇਲ ਵਾਲੇ?
ਤੇ ਸੇਲ ਵਾਲੇ ਇੱਥੇ ਆਪਾਂ ਮੰਨ ਲਓ ਤਿੰਨ, ਦੋ ਘੋੜੀਆਂ ਜੀ ਤੇ ਪੰਜ ਇਹ ਬਸ਼ੇਰੀਆਂ ਜੀ ਇੱਥੇ ਲੈ ਕੇ ਆਏ ਮੰਨ ਲਓ।
ਅੱਛਾ ਜੀ, ਠੀਕ ਆ। ਆਹ ਵਛੇਰੀਆਂ ਆ ਗਈਆਂ ਹੈਂ।
ਹਾਂ, ਇੱਕ ਆ ਬਸ਼ੇਰਾ ਇਹਨਾਂ, ਇੱਕ ਬਸ਼ੇਰਾ ਇਹਨਾਂ ਚ ਮੰਨ ਲਓ।
ਇੱਕ ਵਛੇਰਾ ਇਹਨਾਂ 'ਚ ਆ, ਚਿੱਟਾ ਵਛੇਰਾ ਗਾ।
ਹਾਂ, ਚਿੱਟਾ ਬਸ਼ੇਰਾ ਇਹ।
ਪਹਿਲਾਂ ਆਪਾਂ ਵਛੇਰੇ ਬਾਰੇ ਹੀ ਗੱਲ ਕਰ ਲੈਂਦੇ ਆ ਜੀ।
ਹਾਂਜੀ ਹਾਂਜੀ।
ਇਹਦੇ ਬਾਰੇ ਦੱਸੋ ਜੀ ਵਛੇਰਾ
ਇਹ ਰਾਜਰੂਪ ਘੋੜੇ ਦਾ ਜੀ, ਇੱਥੋਂ ਤਲਵੰਡੀ ਸਾਬੋ ਹੀ ਘੋੜਾ ਆਪਾਂ ਚੱਠਾ ਸਟੱਡ ਫਾਰਮ ਦਾ।
ਰਾਜਰੂਪ ਘੋੜੇ ਦਾ। ਹਾਂ, ਚੱਠਾ ਸਟੱਡ ਫਾਰਮ ਤੇ ਆ ਜਿਹੜਾ।
ਤੇ ਘੋੜੀ ਆਪਣੇ ਮਾਂ ਇਹਦੇ ਆਪਣੇ ਕੋਲੇ ਹੈ ਜੀ ਮੰਨ ਲਓ ਇਹਦੀ।
ਠੀਕ ਆ ਜੀ।
ਤੇ ਬਹੁਤ ਚੰਗੀ ਘੋੜੀ ਆ ਉਹ।
ਇਹ ਕਿੰਨੇ ਚਿਰ ਦਾ ਜੀ?
ਇਹ ਹੋ ਗਿਆ ਜੀ 7-8 ਮਹੀਨਿਆਂ ਦਾ।
ਠੀਕ ਆ।
ਹਾਂਜੀ ਹਾਂ, ਚੰਗਾ, ਇਹਦਾ ਮਾਂ ਪਿਓ ਚੰਗਾ ਬਹੁਤ ਹੈ ਜੀ।
ਹਾਈਟ ਹੁਈਟ ਤਾਂ ਚੰਗੀ ਕੱਢ ਜੂ ਹਨਾ। ਹਾਂ, ਮਾਂ ਪਿਓ ਉਹ ਬਲੱਡ ਲਾਈਨ ਦਾ ਕੰਮ ਆ ਗਿਆ ਜੀ ਫਿਰ।
ਹਾਂ, ਬਲੱਡ ਲਾਈਨ ਦਾ ਮੰਨ ਲਓ। ਹਾਂ,
ਜਿਹੜੇ ਹਿਸਾਬ ਨਾਲ 7 ਮਹੀਨੇ ਉਮਰ ਆ, ਬਾਕੀ ਕੁੰਡੀ ਕਾਂਡੀ ਬਹੁਤ ਜੋੜਦਾ ਨਾ ਜੀ ਕੰਨਾਂ ਦੀ।
ਕੰਨਾਂ ਦਾ ਇਸ਼ਕ, ਹਾਂ ਕੰਨਾਂ ਦੇ ਇਹਦੇ, ਹਾਂ ਸ਼ਕੀਨੀ ਬਹੁਤ ਜ਼ਿਆਦਾ ਹੈ ਇਹਦੇ।
ਕੰਨਾਂ ਦਾ ਦੇਖੋ ਦੋਸਤੋ ਕਿੰਨਾ ਸ਼ੌਕੀਨ ਹੈਗਾ, ਸ਼ੌਕੀਨੀ ਬਹੁਤ ਜ਼ਿਆਦਾ ਹੈਗੀ।
ਹਾਂ,
ਤੇ ਇਹ ਜੀ ਕਿੰਨੇ ਦਾ ਛੱਡ ਦੇਣਗੇ
ਇਹਦਾ ਜੀ ਮੰਨ ਲਓ ਕੋਈ ਮੌਕੇ ਤੇ ਹੋਊ ਤਾਂ ਕੋਈ ਉਹ ਜਿਹਾ ਹੋ ਜਾਊਗਾ ਜੀ, ਬਾਕੀ ਇਹਦਾ 1.25 ਲੱਖ ਕਰਦੇ ਆ ਜੀ ਮੁੱਲ ਆਪਾਂ, ਤੇ ਮੌਕੇ ਤੇ ਹੋ ਜਾਂਦਾ ਜੀ।
ਮੌਕੇ ਤੇ? ਠੀਕ ਆ। ਉਹਦਾ ਮਾਨ ਤਾਨ ਹੋ ਜੂ, ਚੱਲ ਜੇ ਕੋਈ ਭਰਾ ਆਊਗਾ, ਬੈਠੂਗਾ, ਗੱਲਬਾਤ ਕਰੂਗਾ ਇਹਦੇ ਬਾਰੇ ਹਨਾ, ਉਹ ਮਾਨ ਤਾਨ ਹੋ ਜੂਗਾ।
ਹਾਂ, ਹੋ ਜਾਂਦਾ। ਹਾਂ ਹਾਂ, ਹਾਂ, ਉਹ ਉਦੋਂ ਮੌਕੇ ਦੀ ਗੱਲ ਹੋ ਜਾਂਦੀ ਹੈ।
ਹਾਂਜੀ।
ਹਾਂਜੀ, ਉਹ ਸਾਫ਼ ਹੈ, ਬਿਲਕੁਲ ਬਿਲਕੁਲ ਸਾਫ਼ ਹੈ ਸਾਰੇ।
ਬਾਲ ਭੌਰੀਆਂ ਦੇ ਸਾਫ ਆ ਜਾਨਵਰ ਆਪਣੇ ਸਾਰੇ? ਲਓ ਮਿੱਤਰੋ, ਬਾਲ ਭੌਰੀਆਂ ਦੇ ਸਾਰੇ ਜਾਨਵਰ ਹੀ ਸਾਫ ਆ ਬਿਲਕੁਲ, ਸਿਰਾ ਗੱਲਬਾਤ ਆ।
ਹਾਂ,
ਤੇ ਅਗਲੀ ਆ ਲਾਲ ਪਟੇ ਵਾਲੀ ਵਛੇਰੀ ਬਾਰੇ ਦੱਸ ਦਿਓ ਜੀ।
ਇਹ ਬਸ਼ੇਰੀ ਇਹਦੀ ਮਾਂ ਹੈ ਜੀ ਆਪਣੇ ਘਰੇ ਮੰਨ ਲਓ, ਤੇ ਬਹੁਤ ਵੱਡੀ ਉਹ ਘੋੜੀ ਹੈ ਆਪਣੇ, ਤੇ 63 ਇੰਚ ਦੀ ਮਾਂ ਦੀ ਹਾਈਟ ਹੈ ਮੰਨ ਲਓ।
ਅੱਛਾ ਜੀ, ਠੀਕ ਆ ਜੀ। ਇਹ ਕਿਹੜੀ ਬਲੱਡ ਲਾਈਨ ਚੋਂ ਆ ਗਈ?
ਇਹ ਅਲੀਸ਼ਾਨ ਬਲੱਡ ਲਾਈਨ ਹੀ ਹੈ ਜੀ। ਇਹਦਾ ਬਾਪ ਹੈ ਜੀ ਪਟਿਆਲੇ ਹੈਗਾ ਘੋੜਾ, ਤੇ ਉਹਦਾ ਨਾਮ ਮੇਰੇ ਦਿਮਾਗ ਚੋਂ ਨਿਕਲ ਗਿਆ, ਉਸ ਘੋੜੇ ਦੀ ਬੱਚੀ ਹੈ
ਅਲੀਸ਼ਾਨ ਬਲੱਡ ਲਾਈਨ। ਠੀਕ ਆ ਜੀ, ਠੀਕ ਆ, ਠੀਕ ਆ। ਤੇ ਇਹਦੇ ਮਾਰ ਕੇ ਜੀ ਮੱਥੇ ਪਟਾ।
ਇਹ। ਕੱਲਾ ਮੱਥੇ ਪਟਿਆ ਇਹਦੇ ਮੰਨ ਲਓ।
ਠੀਕ ਆ।
ਹਾਂਜੀ,
ਤੇ ਕਿੰਨੇ ਮਹੀਨੇ ਉਮਰ ਕਰ ਗਈ ਜੀ ਇਹ?
ਇਹਦੀ ਉਮਰ ਵੀ ਬਸ ਹੈਗੀ ਹੈ 10 ਮਹੀਨਿਆਂ ਦੀ ਜੀ।
ਠੀਕ ਆ ਜੀ।
ਹਾਂ,
ਲਓ ਮਿੱਤਰੋ, ਆਏ ਵਛੇਰੀ ਤੱਕ ਲਓ ਤੁਸੀਂ, ਦੇਖੀ ਜਾਂਦੇ ਆਗੇ, ਬਹੁਤ ਹੀ ਸ਼ੌਕੀਨ ਤੇ ਸਾਊ ਵਛੇਰੀ ਹੈਗੀ, ਚੰਗੀ ਘੋੜੀ ਬਣਨ ਵਾਲੀ ਹੈ ਜੀ।
ਚੰਗੀ ਇਹਦੀ ਮਾਂ ਪਿਓ ਦਾ ਹਾਈਟ ਬਹੁਤ ਚੰਗੀ, ਮਤਲਬ ਬਲੱਡ ਲਾਈਨ ਜੇ ਕੋਈ ਐ ਨਹੀਂ ਹੈਗੀ ਜੀ ਮੰਨ ਲਓ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਇਹਦਾ ਆਪਾਂ 2.5 ਲੱਖ ਮੁੱਲ ਕਰਦੇ ਹਾਂ ਬਾਈ ਜੀ।
ਤੇ ਇਹ ਕਿੰਨੇ ਦੀ ਛੱਡੋਗੇ ਜੀ ਫਿਰ? 2.5 ਲੱਖ ਮੁੱਲ।
ਹਾਂਜੀ, ਬਾਕੀ ਮੌਕੇ ਤੇ ਕੋਈ ਮਾੜਾ ਮੋਟਾ ਹੋ ਜਾਂਦਾ ਉਹ ਜੀ ਗੱਲ ਹੈ ਨਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਅਗਲੀ ਜੀ ਆਹ ਜੀ?
ਇਹ ਜੀ ਆਪਣਾ ਘੋੜਾ ਖੜਾ ਦੁਰਯੋਧਨ ਮੰਨ ਲਓ, ਆਹ ਇਹ ਉਹਦੀ ਬੱਚੀ ਹੈ ਇਹ, ਤੇ ਮਾਂ ਇਹਦੀ ਜੀਵਾ ਉਹ ਵੀ ਆਪਣੇ ਬਾਬਾ ਜੀ ਦੇ ਕੋਲ ਹੀ ਹੈ ਸਟੱਡ ਫਾਰਮ ਤੇ।
ਅੱਛਾ, ਦਰ ਉਹਦੀ ਆ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ
ਤੇ ਇਹ ਕਿੰਨੇ ਦੀ ਛੱਡੋਗੇ ਜੀ?
ਇਹਦਾ ਆਪਾਂ 3 ਲੱਖ ਮੁੱਲ ਕਰਦੇ ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ।
3 ਲੱਖ ਮੁੱਲ ਕਰਦੇ ਆ ਉਹ ਵਛੇਰੀ ਦਾ ਮਿੱਤਰੋ ਜਿਹੜੀ ਕੰਨੀ ਤੇ ਖੜੀ ਆ।
ਤੇ ਇਹਦਾ ਵੀ ਬਹੁਤ ਮੰਨ ਲਓ ਕੱਲਾ ਮੱਥੇ ਪਟਾ ਹੈ ਜੀ, ਤੇ ਦੋ ਪੈਰ ਥੋੜੇ ਥੋੜੇ ਚਿੱਟੇ ਆ ਇਹਦੇ ਮੰਨ ਲਓ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂ, ਬਾਡੀ ਬੂਡੀ ਬਾਕੀ ਬਹੁਤ ਹੈ ਜੀ ਇਹਦੀ ਮੰਨ ਲਓ।
ਹਾਂਜੀ, ਇਹ ਤਾਂ ਹੈ ਹੀ।
ਹਾਂਜੀ ਹਾਂਜੀ ਹਾਂਜੀ।
ਤੇ ਆਜੋ ਜੀ ਅਗਲੇ ਜਾਨਵਰ ਦਿਖਾ ਕੇ। ਹੋਰ ਕਿਵੇਂ ਆ ਜੀ? ਆ ਗਏ ਭੂਆ ਦੇ ਪੁੱਤ ਵੀ ਆਪਣੀ ਦੇ। ਹੋਰ ਆ ਗਏ ਫਿਰ ਮੇਲਾ ਦੇਖਣ ਆਏ ਆ ਕਿ ਸਾਡੇ ਕਰਕੇ ਆ ਗਏ ਫਿਰ, ਕਿ ਦੋਨੇ ਗੱਲਾਂ ਹੀ ਦੇਖਣਾਗਾ? ਚੰਗਾ, ਚੱਲ ਫਿਰ ਮਿਲਦੇ ਆ, ਕੋਈ ਨਾ ਬਣਾ ਲਗੇ ਵੀਡੀਓ, ਆਜੋ। ਹਾਂਜੀ, ਇਹਦੇ ਬਾਰੇ ਦੱਸੋ ਜੀ।
ਇਹ ਬਸ਼ੇਰੀ ਹੈ ਜੀ, ਇਹ ਰਾਜਰੂਪ ਦੀ ਹੈ ਜੀ, ਉਹ ਬਸ਼ੇਰੇ ਦੀ ਭੈਣ ਹੈ ਇਹ ਵੱਡੀ ਮੰਨ ਲਓ, ਮਾਂ ਕੰਨੀਓ ਵੀ ਤੇ ਪਿਓ ਕੰਨੀਓ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ। ਤੇ
ਇਹ ਕਿੰਨੇ ਚਿਰ ਦੀ ਹੋ ਗਈ ਹੁਣ?
ਇਹ ਹੋ ਗਈ ਜੀ 1.5 ਸਾਲ ਦੀ ਜੀ ਮੰਨ ਲਓ।
ਠੀਕ ਹੈ ਜੀ।
ਆ ਬਹੁਤ ਮੁੱਲ ਦੀ ਸ਼ਕੀਨੀ ਸ਼ਕੂਨੀ ਕੰਨਾਂ ਦੀ ਮੰਨ ਲਓ, ਤੇ ਬਹੁਤ ਜ਼ਿਆਦਾ ਇਹ ਚੰਗੀ ਬਸ਼ੇਰੀ।
ਹਾਂਜੀ ਹਾਂਜੀ। ਹਾਈਟ ਕਿੰਨੀ ਕਰ ਗਈ ਹੁਣ ਤੱਕ?
ਹਾਈਟ 60 ਦੇ ਕਰੀਬ ਹੈ ਜੀ ਮੰਨ ਲਓ ਹੁਣ।
ਠੀਕ ਹੈ, ਠੀਕ।
ਹਾਂ, 60 ਹੈਗੀ ਹੈ ਜੀ ਇੱਥੇ। ਬਾਕੀ ਆ ਹੁਣ ਰੇਤਾ ਸਿੱਟਿਆ ਹੋਇਆ, ਟੋਏ 'ਚ ਖੜੀ ਹੈ, ਹਾਂ ਉਹਨਾਂ ਦੇਖਣੀ ਦੇ ਰਹੀ ਮੰਨ ਲਓ।
ਹਾਂਜੀ, ਇਹ ਤਾਂ ਥੋੜੇ ਜਾਨਵਰ ਨੀਵੇਂ ਹੋ ਗਏ। ਬਾਕੀ ਸ਼ੌਕੀਨ ਆ ਜਾਨਵਰ ਸਾਰੇ ਹੀ ਤੁਹਾਡੇ।
ਬਹੁਤ ਜ਼ਿਆਦਾ ਜੀ। ਹਾਂਜੀ।
ਤੇ ਇਹ ਕਿੰਨੇ ਦੀ ਛੱਡੋਗੇ ਆ ਜੀ?
ਇਹਦਾ ਆਪਾਂ 11 ਲੱਖ ਕਰਦੇ ਹਾਂ ਬਾਈ ਜੀ ਮੁੱਲ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆ ਜਾਓ ਜੀ ਫਿਰ, ਇੱਧਰ ਦੀ ਆ ਜਾਓ ਜੀ। ਹਾਂਜੀ।
ਇਹ ਦੇਵਲੀ ਲਾਈਨ ਦੀ ਆ ਗਈ ਜੀ ਬੱਚੀ, ਤੇ ਇਹ ਵੀ ਬਹੁਤ ਰੰਗ ਦੇਖੋ ਤੁਸੀਂ, ਪਿਓਰ ਤੇਲੀਆ ਕਵੈਦ ਹੈ, ਮੱਥੇ ਮਲੇਜ ਹੈ ਕੱਲਾ, ਤੇ ਬਾਡੀ ਬੂਡੀ ਤੁਹਾਨੂੰ ਦਿਸੀ ਰਹੀ ਹੈ ਮੰਨ ਲਓ, ਹਨਾ ਜੀ।
ਅੱਛਾ ਜੀ। ਹਾਂਜੀ, ਸਹੀ ਗੱਲ ਹੈ ਜੀ। ਬਾਡੀ ਬੂਡੀ ਤਾਂ ਹਾਂ
ਤੇ ਬਹੁਤ ਜ਼ਿਆਦਾ ਚੰਗੀ ਬਣਨ ਵਾਲੀ ਬਛੇਰੀ ਹੈ ਵੀ।
ਪੂਰੀ
ਹਾਂਜੀ। ਇਹਦਾ 3.25 ਲੱਖ ਮੁੱਲ ਕਰਦੇ ਆ ਜੀ ਆਪਾਂ ਮੰਨ ਲਓ।
ਚਮਕਦੀ ਆ ਪੂਰੀ, ਹਨਾ।
ਹਾਂ, ਬਾਕੀ ਚਾਰ ਚਫੇਰੋਂ ਇਹ ਗੋਲ ਪਈ ਹੈ ਮੰਨ ਲਓ ਇਹ, ਹਨਾ, ਮੰਨ ਲਓ ਬਹੁਤ ਸੋਹਣੀ ਬਣਤਰ ਹੈ ਇਹਦੀ ਮੰਨ ਲਓ ਜਿਹੜੀ
3.25 ਲੱਖ ਜੀ। ਹਾਂ ਹਾਂਜੀ। ਕੈਮਰਾਮੈਨ ਨੂੰ ਮੈਂ ਬੇਨਤੀ ਕਰਦਾ ਵੀ ਇਹਦੇ ਨਾ ਪਿੱਠ ਪੂੜੇ ਤੇ ਜ਼ਰੂਰ ਨਜ਼ਰ ਮਾਰ।
ਥੋੜੇ, ਤੇ ਬਾਕੀ ਆ ਪੈਰ ਇਹਦੇ ਚਾਰੇ ਪ੍ਰੋਪਰ ਕਾਲੇ ਨੇ, ਤੇ ਰੰਗ ਆ ਮੰਨ ਲਓ ਤੇਲੀਆ ਕਵੈਦ ਪਿਓਰ ਮੰਨ ਲਓ ਜਿਹੜੀ ਕਹਿੰਦੇ ਆਪਾਂ ਮੰਨ ਲਓ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਦੀ ਛੱਡੋਗੇ ਜੀ?
ਇਹ ਬਾਈ ਜੀ ਮੌਕੇ ਤੇ ਹੋ ਜਾਂਦਾ ਹੈ ਨਾ ਜੀ, ਬਸ ਮੰਨ ਲਓ ਕੋਈ ਜਦੋਂ ਹੁੰਦਾ।
ਹਾਂ, ਮੌਕੇ ਤੇ।
ਹਾਂਜੀ, ਮੰਨ ਲਓ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਬਾਕੀ ਸਾਊ ਸੀਲ ਆ ਜੀ। ਠੀਕ ਹੈ ਜੀ।
ਹਾਂ,
ਇਹੀ ਸੀ ਜਾਨਵਰ ਜੀ ਆਪਣੇ?
ਉਧਰ ਹੈਗੀਆਂ ਜੀ ਦੋ ਬਸ਼ੇਰੀਆਂ ਆਪਣੀਆਂ, ਤੇ ਉਹ ਘੋੜਾ ਹੈ ਵੱਡਾ ਜਿਹੜਾ ਮੇਨ ਸਟਾਲੀਅਨ, ਤੇ ਉਹ ਦੋ ਵੱਡੀਆਂ ਘੋੜੀਆਂ ਨੇ ਮੰਨ ਲਓ ਮੇਲੇ।
ਅੱਛਾ ਅੱਛਾ, ਉਹ ਵੀ ਸੇਲ ਤੇ ਆ।
ਹਾਂ, ਉਹ ਵੀ ਇਹਨਾਂ ਚੋਂ ਵੀ ਜੇ ਕੋਈ ਮੰਨ ਲਓ ਬਣਿਆ ਤਾਂ ਵਧੀਆ ਕੋਈ ਮਨ।
ਆਇਓ ਫਿਰ ਜੀ ਉਧਰ, ਕੋਈ ਨਾ ਤੁਰੇ ਚੱਲਦੇ ਆ।
ਹਾਂਜੀ ਹਾਂਜੀ।
ਲਓ ਮਿੱਤਰੋ, ਮੇਲਾ ਵੀ ਵੇਖ ਲਓ ਤੁਸੀਂ, ਮੇਲੇ ਦਾ ਮਾਹੌਲ। ਮੇਲਾ ਪੂਰਾ ਭਾਖ ਚੱਲਿਆ ਅੱਜ, ਸਿਰਾ ਗੱਲਬਾਤ ਆ। ਦੁਪਹਿਰ ਤੱਕ ਪੂਰਾ ਮੇਲਾ ਅੱਜ ਫੱਬ ਜਾਣਾਗਾ। ਤੇ ਜਾਨਵਰ ਜੀ ਚੰਗੇ ਪਹੁੰਚ ਗਏ ਮੇਲੇ ਤੇ, ਹਨਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਵਧੀਆ, ਜ਼ਿਆਦੇ ਜੀ ਜ਼ਿਆਦੇ।
ਉਮੀਦ ਨਾਲੋਂ ਵੱਧ ਮੇਲਾ ਭਰ ਚੁੱਕਿਆਗਾ।
ਹਾਂਜੀ, ਆਏ ਸਾਲ ਹੁਣ ਚੌਥਾ ਮੇਲਾ ਜੀ, ਆਏ ਸਾਲ ਉਹ ਵੱਧਦਾ ਹੀ ਹੈ ਜੀ ਮੇਲਾ ਮੰਨ ਲਓ।
ਹਾਂਜੀ, ਵੱਧਦਾ ਹੀ ਜਾਂਦਾ ਇਸ ਸਾਲ।
ਤੇ
ਤੇ ਇਹਦੇ ਬਾਰੇ ਦੱਸੋ ਜੀ।
ਇਹ ਬੱਚੀ ਹੈਗੀ ਹੈ ਜੀ ਮੰਨ ਲਓ, ਘੋੜਾ ਇਹਦਾ ਰਾਜਸਥਾਨ ਚ ਹੈ ਜੀ ਬਾਪ ਇਹਦਾ, ਤੇ ਇਹ ਹਜੇ ਦੋ ਦੰਦ ਹਜੇ ਲੱਗਣੀ ਹੈ ਇਹ।
ਅੱਛਾ, ਕੋਈ ਨਾ ਕੋਈ ਨਹੀਂ, ਉਰੇ ਨੂੰ ਹੋ ਜਾਓ ਮਾੜਾ। ਅੱਛਾ ਜੀ।
ਤੇ ਆਹ ਸੁੰਬ ਪੈਰ ਪੂਰੇ ਦਾ ਪੌੜ ਪੂੜ, ਹਾਈਟ ਇਹਦੀ ਮੰਨ ਲਓ 64 ਪਲੱਸ ਮੰਨ ਲਓ।
ਪੈਰ ਦਿਖਾ ਦੀ ਕੈਮਰਾਮੈਨ ਕੇ ਨਾ, ਬਹੁਤ ਮਜ਼ਬੂਤੀ ਹੈ ਜੀ ਪੈਰਾਂ ਦੀ, ਹਨਾ।
ਹਾਂਜੀ, ਬਹੁਤ ਜਿੰਨੀ ਕਹਿ ਦਈਏ ਜੀ ਉਨੀ ਜ਼ਿਆਦਾ ਮੰਨ ਲਓ। ਹਾਂ, ਬਹੁਤ ਚੰਗੀ ਘੋੜੀ, ਵੱਡੀ ਪੇਟਲ ਘੋੜੀ ਬਣਨ ਵਾਲੀ ਬੱਚੀ ਹੈ ਜੀ ਇਹ ਮੰਨ ਲਓ, ਹਜੇ ਤਾਂ ਬੱਚੀ ਹੈ ਮੰਨ ਲਓ, ਦੋ ਦੰਦ ਲੱਗਣਾ ਇਹਨੇ ਹਜੇ ਮੰਨ ਲਓ।
ਹਾਂ, ਸਹੀ ਗੱਲ ਹੈ। ਹਾਂਜੀ ਹਾਂਜੀ। ਦੇਖੋ ਮਿੱਤਰੋ, ਪਿੱਠ ਪੂੜਾ ਤੁਸੀਂ ਦੇਖੀ ਜਾਂਦੇ ਘੋੜੀ ਦੇ ਚਾਰ ਛਪੇਰੇ ਦੀ ਆਪਾਂ ਕੈਮਰਾ ਘਕਾਤਾਗਾ।
ਤੇ ਵੇਖੋ, ਤੇ ਇਹ ਹੁਣ ਮੌਕੇ ਦੀ ਕਿੱਦਾਂ ਜੀ?
ਮੌਕੇ ਤੇ ਬੱਚੀ ਹੈ ਜੀ, ਹਜੇ ਮਲਾਈ ਨਹੀਂ ਇਹਨੂੰ, ਹਜੇ ਮਿਲਾਉਂਦੇ ਨਹੀਂ ਹਜੇ 6 ਮਹੀਨੇ।
ਨਹੀਂ ਵੈਸੇ ਤਾਂ ਇਹ ਹੁਣ ਵੱਤ 'ਚ ਤਾਂ ਹੋ ਚੱਲੀ ਸਮਝ, ਹਜੇ ਹੋਰ ਟਪਾਓਗੇ।
ਫਿਰ ਵੀ ਇਹਦਾ ਹਜੇ ਟਪਾਵਾਂਗੇ। ਹਾਂ ਹਾਂਜੀ ਹਾਂਜੀ, ਫਿਰ ਉਹ
ਊਂ ਤਾਂ ਹੁਣ ਇਹ ਜੋਗ ਆ ਗਈ ਤੇ ਪਰ ਫੇਰ ਵੀ ਹਜੇ ਕਰਾਉਂਗੇ।
ਹਾਂ ਉਹ ਤਾਂ ਹੈ, ਫਿਰ ਵੀ ਹਜੇ ਕੋਈ 2 ਮਹੀਨੇ ਹਜੇ ਹੋਰ ਟਪਾ ਕੇ ਨਾਲੇ ਤਾਂ ਰੁੱਤ ਵਧੀਆ ਆਜੂ ਹੋਰ ਜੀ ਮੰਨ ਲਓ।
ਹਾਂ ਸਹੀ ਗੱਲ ਆ। ਬਾਕੀ ਜੇ ਆਪਦੇ ਕੋਲੇ ਰਹਿ ਗਈ ਤਾਂ ਵੀ ਫਿਰ ਵੀ ਚੰਗੇ ਬਰੀਡਿੰਗ ਪੈਦਾ ਕਰੂਗੀ।
ਹਾਂ ਹਾਂਜੀ, ਤਾਂ ਵੀ ਚੰਗੋ ਜਦੋਂ ਕੇਰਾ ਚੰਗਾ ਜਾਨਵਰ 2.5 ਸਾਲ ਦਾ ਹੋ ਜੇ ਮੰਨ ਲਓ, ਜਾਂ ਉਦੋਂ ਮਾੜਾ ਮੋਟਾ ਉੱਪਰ ਹੋ ਜੇ ਤਾਂ ਫਿਰ ਉਹ ਸਾਰੀ ਉਮਰ ਵਾਸਤੇ ਠੀਕ ਰਹਿੰਦਾ ਜੀ ਮੰਨ ਲਓ।
ਹਾਂ ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂਜੀ,
ਤੇ ਇਹ ਫਿਰ ਜੀ ਇਹਦਾ ਵੀ ਮਾਣ ਹੈਗਾ ਜੀ ਸੇਲ ਦਾ,
ਇਹਦਾ ਵੀ ਹੈਗਾ ਜੀ ਕੋਈ ਵਧੀਆ ਕੋਈ ਮੰਨ ਲਓ ਕਿਸੇ ਨੇ ਲਾਏ ਤਾਂ ਇਹ ਵੀ।
ਇਹਦਾ ਕੀ ਨੇ ਚ ਛੱਡੋਗੇ ਜੀ ਫਿਰ?
ਇਹਦੀ 15 ਲੱਖ ਡਿਮਾਂਡ ਹੈ ਜੀ।
ਲਓ ਮਿੱਤਰੋ, ਇਸ ਦੀ 15 ਲੱਖ ਡਿਮਾਂਡ ਆ, ਤੱਕ ਲਓ ਜੇ ਕਿਸੇ ਭਰਾ ਦੇ ਪਸੰਦ ਆਉਂਦੀ ਆ ਤੇ ਇਹਦੇ ਬਾਰੇ ਵੀ ਕਰ ਲਿਓ ਸੰਪਰਕ। ਵਾਲ ਭੌਰੀਆਂ ਦੇ ਤਾਂ ਆਪਣੇ ਸਾਰੇ ਜਾਨਵਰ ਹੀ ਸਾਫ਼ ਆ ਨਾ।
ਹਾਂ ਹਾਂ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਆ ਜਾਓ ਜੀ, ਅੱਗੇ ਆ ਜਾਓ।
ਹਾਂਜੀ
ਲਓ ਮਿੱਤਰੋ, ਇੱਕ ਤੁਹਾਨੂੰ ਹੋਰ ਦਿਖਾਉਣੇ ਆ ਨਗੀਨਾ।
ਹਾਂਜੀ,
ਨਗੀਨੇ ਤੁਸੀਂ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਂਦੇ ਆ ਜੀ ਇਹ।
ਬਸ ਇਹ ਬਾਬਾ ਜੀ ਦੀ ਅੱਖ ਹੀ ਇਹੋ ਜਿਹੀ ਹੈ ਜੀ ਮੰਨ ਲਓ, ਮਾੜਾ ਜਾਨਵਰ ਉਹਨਾਂ ਨੂੰ ਪਸੰਦ ਨਹੀਂ ਆਉਂਦਾ ਜੀ ਇੱਕ ਤਾਂ ਮੰਨ ਲਓ।
ਬਾਬਾ ਜੀ ਦੀ ਅੱਖ ਪਾਰਖੂ ਆ। ਸਹੀ ਗੱਲ ਆ। ਪੈਰਾਂ ਤੋਂ ਲੈ ਕੇ ਹਾਈਟ ਤੇ ਮਜ਼ਬੂਤੀ ਤੇ ਸ਼ਕੀਨੀ, ਸਾਰੀਆਂ ਗੱਲਾਂ ਪੂਰੀਆਂ ਹਨਾ।
ਹਾਂ, ਇਹ ਮੂੰਹ ਤੇ ਆਹ ਹੁਣ ਹਾਂ ਜੀ, ਮੰਨ ਲਓ ਇਹ ਕੱਦ, ਹਾਈਟ, ਬਾਡੀ, ਹਰੇਕ ਚੀਜ਼ ਹੀ ਮੰਨ ਲਓ ਹਨਾ ਜੀ, ਇਹ ਕੱਲਾਂ ਵਾਲੇ ਚੇਤਕ ਦੀ ਹੈ ਜੀ।
ਸਹੀ ਗੱਲ ਆ ਜੀ, ਸਹੀ ਗੱਲ। ਕੱਲਾਂ ਵਾਲੇ ਚੇਤਕ ਦੀ ਵਾਕਈ ਪ੍ਰੂਫ ਕਰ ਰਹੀ ਹੈ ਜੀ ਇਹ।
ਹਾਂਜੀ, ਹਾਂ ਜੀ, ਤੇ ਦੇਖਣ ਨੂੰ
ਜੇ ਅਗਲਾ ਕਹਿ ਦੂ ਇਹ ਤਾਂ ਆਏ ਨਹੀਂ ਪੁੱਛਦਾ, ਜਿਵੇਂ ਹੁਣ ਤੁਸੀਂ ਕਹਿਤਾ ਵੀ ਕੱਲਾਂ ਵਾਲੇ ਚੇਤਕ ਦੀ ਆ, ਅਗਲਾ ਆਏ ਨਹੀਂ ਕਹਿੰਦਾ ਇਹਦੀ ਡਿਟੇਲ ਦਿਓ।
ਹਾਂ ਨਹੀਂ, ਉੱਥੋਂ ਦੇਖਣ ਨੂੰ ਤਾਂ ਇਹ ਐ ਨਹੀਂ ਲੱਗਦਾ ਵੀ ਘੋੜੀ ਖੜੀ ਹੈ ਜਾਂ ਘੋੜਾ ਖੜਾ ਮੰਨ ਲਓ ਦੇਖਣ ਨੂੰ ਤਾਂ ਜੀ।
ਹਾਂ ਦੂਰੋਂ ਤਾਂ ਐਂ ਲੱਗਦਾ ਵੀ ਘੋੜੇ ਹੀ ਖੜੇ ਆ ਇਹ।
ਹਾਂ, ਬਾਕੀ ਇਹਦੀ ਬਾਡੀ ਤੁਸੀਂ ਦੇਖ ਹੀ ਰਹੇ ਹੋ ਮੰਨ ਲਓ, ਬਹੁਤ ਬਹੁਤ ਜ਼ਿਆਦਾ ਘੋੜੇ ਵਾਲੀ ਹੈ ਜੀ ਮੰਨ ਲਓ।
ਸਹੀ ਗੱਲ ਆ। ਹਿੱਕ ਹੁੱਕ ਦੇਖੋ ਦੋਸਤੋ, ਘੋੜਿਆਂ ਵਾਲੀ ਹਿੱਕ ਲੱਗੀ ਆ ਜੀ।
ਹਾਂਜੀ,
ਕਈ ਤਾਂ ਨਾ ਘੋੜਿਆਂ ਦੀ ਸੱਚ ਪੁੱਛੋ ਇੰਨੀ ਹਿੱਕ ਘੋੜਿਆਂ ਦੀ ਨਹੀਂ ਹੁੰਦੀ ਜਿੰਨੀ ਇਸ ਦੀ ਆ।
ਨਹੀਂ ਹੁੰਦੀ ਜੀ, ਨਹੀਂ ਹਰੇਕ ਚੀਜ਼ ਤੋਂ ਥੱਲੇ ਤੋਂ ਲੈ ਕੇ ਪੈਰ ਤੋਂ ਲੈ ਕੇ ਮੰਨ ਲਓ ਤਾਂ ਤੋਂ ਉੱਪਰ ਉੱਪਰ, ਤੇ ਹਰੇਕ ਚੀਜ਼ ਦੀ ਮਜ਼ਬੂਤੀ ਇਹਦੀ ਬਹੁਤ ਜ਼ਿਆਦਾ ਹੈ ਜੀ।
ਸਹੀ ਗੱਲ ਆ ਜੀ, ਪੈਰ ਤੋਂ ਲੈ ਕੇ। ਬਾਕੀ ਇਹਦੀ ਹਾਈਟ ਕਿੰਨੀ ਹੋ ਗਈ ਹੁਣ ਤੱਕ?
ਇਹਦੀ 65 ਪਲੱਸ ਹੋ ਜੀ ਹਾਈਟ ਮੰਨ ਲਓ।
65 ਪਲੱਸ।
ਹਾਂਜੀ,
ਤੇ ਇਹ ਕਿੱਦਾਂ ਜੀ ਹੁਣ ਮੌਕੇ ਦੀ?
ਇਹ ਮੌਕੇ ਤੇ ਗੱਭਣ ਹੈ ਜਿਹਨੂੰ 2 ਮਹੀਨਿਆਂ ਦੀ, 1.5 ਮਹੀਨੇ ਤੇ 2 ਮਹੀਨੇ ਦੇ ਵਿੱਚ ਜੇ ਹੋ ਗਈ ਇਹ ਮੰਨ ਲਓ, ਚੈੱਕ ਪਾਸ ਹੋ ਗਈ।
ਅੱਛਾ, ਕਿਹੜੇ ਘੋੜੇ ਤੋਂ ਆ ਜੀ?
ਇਹ ਆਪਣੇ ਰਾਜਰੂਪ ਤੋਂ ਗੱਭਣ ਹੈ ਜੀ ਹੁਣ।
ਠੀਕ ਹੈ ਜੀ,
ਹਾਂਜੀ, ਇਹਦੀ ਉਮਰ ਵੀ ਨਵੀਂ ਹੈ ਜੀ ਹਜੇ ਇਹ, ਮੰਨ ਲਓ 2 ਦੰਦ ਇਹ ਵੀ ਲੱਗਦੀ ਹੈ ਹਜੇ, 2.5 ਸਾਲ ਦੀ ਉਮਰ ਇਹਦੀ ਹੈ ਮੰਨ ਲਓ।
ਠੀਕ।
ਹਾਂਜੀ,
ਇਹ ਤਾਂ ਫਿਰ ਬਹੁਤ ਹਾਈਟ ਹਜੇ ਹੋਰ ਕਰੂਗੀ, ਰੱਬ ਇਹਨੂੰ ਮਹਾਰਾਜ ਉਮਰਾਂ ਲਾਵੇ ਹਨਾ, ਤੇ ਹਾਈਟ ਵਾਲੇ ਤਾਂ ਰਿਕਾਰਡ ਤੋੜ ਦੂਗੀ।
ਬਹੁਤ, ਹਾਂਜੀ ਹਾਂਜੀ, ਬਹੁਤ ਬਾਡੀ ਇਹਨੇ ਹਜੇ ਹੋਰ ਮੰਨ ਲਓ। ਹਾਂਜੀ ਹਾਂਜੀ, ਤੇ ਬਹੁਤ ਚੰਗੀ ਬਣਨ ਵਾਲੀ ਘੋੜੀ ਹੈ ਜੀ ਮੰਨ ਲਓ।
ਸਹੀ ਗੱਲ ਹੈ ਜੀ।
ਹਾਂਜੀ,
ਤੇ ਇਹਦੀ ਡਿਮਾਂਡ ਜੀ?
ਇਹਦੀ 25 ਲੱਖ ਰੁਪਏ ਜੀ।
ਠੀਕ ਆ।
ਹਾਂਜੀ,
ਲਓ ਮਿੱਤਰੋ, ਤੱਕ ਲਓ ਇਸ ਘੋੜੀ ਨੂੰ, ਪੂਰੀ ਸਿਰਾ ਗੱਲਬਾਤ ਆ। ਤੇ ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਬੋਲ ਦਿਓ ਤੇ ਫੋਨ ਨੰਬਰ ਜੀ।
ਇਹ ਡਰੈਸ ਇਹ ਬਾਬਾ ਜੀ ਦਾ ਲੱਗਿਆ ਜੀ, ਆਪਣਾ ਬੋਰਡ ਹੀ ਹੈਗਾ ਤੇ ਬਾਬਾ, ਹਾਂ ਨੰਬਰ ਬਾਬਾ ਜੋਰਾ ਸਿੰਘ ਸਟੱਡ ਫਾਰਮ ਤਲਵੰਡੀ ਸਾਬੋ, ਇੱਥੋਂ ਦੇ ਰਹਿਣ ਵਾਲੇ ਆ ਜੀ।
ਠੀਕ ਆ ਜੀ, ਉੱਥੋਂ ਨੰਬਰ ਲਾ ਦਿਆਂਗੇ। ਚੱਲ ਊਂ ਬੋਲ ਦਿਓ ਕਿਰਾ। ਠੀਕ ਆ ਜੀ,
ਤੇ ਨੰਬਰ ਇਹਨਾਂ ਦਾ ਉੱਥੇ ਆਪਾਂ ਉਹ ਲੱਗਿਆ ਹਨਾ, ਉਹ ਦੇ ਦਿਆਂਗੇ ਮੰਨ ਲਓ।
ਲਾ ਦਿਆਂਗੇ, ਲਾ ਦਿਆਂਗੇ ਉਹ ਜੀ।
ਹਾਂਜੀ ਹਾਂ,
ਲਓ ਮਿੱਤਰੋ, ਦੱਸਿਓ ਜਰੂਰ ਕਮੈਂਟ ਕਰਕੇ ਵੀ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ, ਤੇ ਜਿਹੜੇ ਭਰਾ ਤਲਵੰਡੀ ਸਾਬੋ ਮੇਲੇ ਤੇ ਪਹੁੰਚਣਾ ਚਾਹੁੰਦੇ ਆ ਤਾਂ ਮਾਰ ਲਓ ਗੇੜਾ ਇੱਕ ਅੱਧੇ ਦਿਨ 'ਚ। ਮਿਲਦੇ ਆ ਜੀ ਫਿਰ ਹੋਰ ਕਿਸੇ ਨਵੀਂ ਵੀਡੀਓ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਵੀ ਤੇ ਸਾਰੇ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਹਾਂਜੀ, ਧੰਨਵਾਦ।